ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ ਸ਼ਬਦ ਸਿੱਖਣ ਜਾ ਰਹੇ ਹਾਂ ਚਲੰਤ ਕੈਰਵੀ ਦੇ ਵਿੱਚ ਭਾਈ ਸਾਹਿਬ ਭਾਈ ਸਿਮਰਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਵੱਲੋਂ ਗਾਇਨ ਕੀਤਾ ਇਹ ਸ਼ਬਦ Denda de lende thak pahe। ਵੀਰ ਜੀ ਵੱਲੋਂ ਹੁਕਮ ਹੋਇਆ ਸੀ ਕਿ ਸ਼ਬਦ ਕਰਵਾਇਆ ਜਾਵੇ। ਸੋ ਬੜਾ ਹੀ ਪਾਵਨ ਤੇ ਪਿਆਰਾ ਸ਼ਬਦ, ਬੜਾ ਹੀ ਅਤਿ ਸਤਿਕਾਰਤ ਕੌਮ ਦਾ ਜਥਾ, ਛੋਟੀ ਉਮਰ ਵਿੱਚ ਬੜੀਆਂ ਬੁਲੰਦੀਆਂ ਹਾਸਲ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤਰਸ ਕੀਤਾ ਹੈ। ਸੋ ਆਓ ਇਹ ਸ਼ਬਦ ਚਲੰਤ ਕੈਰਵੇ ਦੇ ਵਿੱਚ ਹੈ ਔਰ ਆਪ ਜੀ ਨੇ ਬੜੇ ਧਿਆਨ ਨਾਲ ਜੇ ਵੀਡੀਓ ਦੇਖੋਗੇ ਤੇ ਇਕੱਲੇ ਇਕੱਲੇ ਸਟੈਪ ਬਾਰੇ ਆਪ ਜੀ ਨੂੰ ਪਤਾ ਲੱਗੇਗਾ ਔਰ ਕੋਸ਼ਿਸ਼ ਕਰਾਂਗੇ ਜੋ ਵਿੱਚ ਭਾਈ ਜੀ ਸਿਮਰਨ ਕਰਵਾਉਂਦੇ ਨੇ ਭਾਈ ਸਾਹਿਬ, ਉਹ ਵੀ ਆਪਾਂ ਨਾਲ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਵੀਰਾਂ ਲਈ ਦੂਸਰਾ ਕਾਲਾ ਔਰ ਭੈਣਾਂ ਲਈ ਮੰਦਰ ਸਪਤਕ ਦਾ ਪੰਜਵਾਂ ਕਾਲਾ ਰੱਖਿਆ ਹੈ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਆਓ ਸ਼ਬਦ ਆਪਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ।
Denda de lende thak pahe, denda de lende thak pahe, ਜੁਗਾ ਜੁਗੰਤਰ ਖਾਹੀ ਖਾਹੀ ਖਾਹੀ, ਜੁਗਾ ਜੁਗੰਤਰ ਖਾਹੀ ਖਾਹੀ। Denda de lende thak pahe, denda de lende thak pahe, ਜੁਗਾ ਜੁਗੰਤਰ ਖਾਹੀ ਖਾਹੀ ਖਾਹੀ, ਜੁਗਾ ਜੁਗੰਤਰ ਖਾਹੀ ਖਾਹੀ। ਗਾਵੇ ਕੋ ਤਾਣ ਹੋਵੇ ਕਿਸ ਤਾਣ, ਗਾਵੇ ਕੋ ਦਾਤ ਜਨ ਨਿਸ਼ਾਨ। ਗਾਵੇ ਕੋ ਤਾਣ ਹੋਵੇ ਕਿਸ ਤਾਣ, ਗਾਵੇ ਕੋ ਦਾਤ ਜਨ ਨੀਸਾਨ, ਗਾਵੇ ਕੋ ਦਾਤ ਜਨ ਨੀਸਾਨ। ਦੇਂਦਾ ਤੇ ਲੈਂਦੇ ਥਕ ਪਾਹੇ, ਦੇਂਦਾ ਤੇ ਲੈਂਦੇ ਥਕ ਪਾਹੇ। ਜੁਗਾ ਜੁਗੰਤਰ ਖਾਹੀ ਖਾਹੀ ਖਾਹੀ, ਜੁਗਾ ਜੁਗੰਤਰ ਖਾਹੀ ਖਾਹੀ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ। ਦੇਂਦਾ ਤੇ ਲੈਂਦੇ ਥਕ ਪਾਹੇ, ਦੇਂਦਾ ਤੇ ਲੈਂਦੇ ਥਕ ਪਾਹੇ। ਜੁਗਾ ਜੁਗੰਤਰ ਖਾਹੀ ਖਾਹੀ ਖਾਹੀ, ਜੁਗਾ ਜੁਗੰਤਰ ਖਾਹੀ ਖਾਹੀ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ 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 ਜੀ, ਵਾਹਿਗੁਰੂ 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 ਜੀ। ਸਤਿਨਾਮ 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 ਜੀ, ਵਾਹਿਗੁਰੂ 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 ਜੀ। ਗਾਵੇ ਸਾਜ ਕਰੇ ਤਨ ਕੇ, ਗਾਵੇ ਕੋ ਜੀ ਲਏ ਪਿਰ ਦੇ। ਗਾਵੇ ਕੋ ਸਾਜ ਕਰੇ ਤਨ ਕੇ, ਗਾਵੇ ਕੋ ਜੀ ਲਏ ਪਿਰ ਦੇ। Denda de lende thak pahe, ਜੁਗਾ ਜੁਗੰਤਰ ਖਾਹੀ ਖਾਹੀ ਖਾਹੀ, ਜੁਗਾ ਜੁਗੰਤਰ ਖਾਹੀ ਖਾਹੀ। ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੈ ਹਰ ਹਜੂਰ। ਕਥਨਾ ਕਥੀ ਗਾਵੇ ਤੋ, ਕਥ ਕਥ ਕਥੀ ਕੋਟੀ ਕੋਟ ਕੋਟ, ਕਥ ਕਥ ਕਥੀ ਕੋਟੀ ਕੋਟ ਕੋਟ। Denda de lende thak pahe, denda de lende thak pahe, ਜੁਗਾ ਜੁਗੰਤਰ ਖਾਹੀ ਖਾਹੀ ਖਾਹੀ, ਜੁਗਾ ਜੁਗੰਤਰ ਖਾਹੀ ਖਾਹੀ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਬੇਪਰਵਾਹੋ ਨਾਨਕ ਵਿਗਸੈ ਬੇਪਰਵਾਹੋ ਦੇਂਦਾ ਦੇ ਲੈਂਦੇ ਥਕ ਪਾਹੇ, ਦੇਂਦਾ ਦੇ ਲੈਂਦੇ ਥਕ ਪਾਹੇ। ਜੁਗਾ ਜੁਗੰਤਰ ਖਾਹੀ ਖਾਹੀ ਖਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਦੇਂਦਾ ਦੇ ਲੈਂਦੇ ਥਕ ਪਾਹੇ, ਦੇਂਦਾ ਦੇ ਲੈਂਦੇ ਥਕ ਪਾਹੇ। ਜੁਗਾ ਜੁਗੰਤਰ ਖਾਹੀ ਖਾਹੀ ਖਾਹੇ, ਜੁਗਾ ਜੁਗੰਤਰ ਖਾਹੀ ਖਾਹੀ ਖਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਸੋ ਆਓ ਹੁਣ ਦੂਸਰੇ ਕਾਲੇ ਤੋਂ ਪਹਿਲਾਂ ਸਿੱਖਦੇ ਹਾਂ ਜੀ। ਸਿਮਰਨ ਵੀ ਸਿੱਖਾਂਗੇ ਔਰ ਬੰਦਿਸ਼ ਵੀ ਸਿੱਖਾਂਗੇ, ਭੈਣਾਂ ਲਈ ਵੀ ਔਰ ਵੀਰਾਂ ਲਈ ਵੀ। ਦੇਂਦਾ ਦੇ, ਪਹਿਲੀ ਵਾਰੀ ਇੱਦਾਂ ਦੇਂਦਾ ਦੇ, ਦੂਜੀ ਵਾਰੀ ਦੇਂਦਾ ਦੇ ਦੇ। ਪਹਿਲੀ ਵਾਰੀ ਸਿੱਧਾ, ਥੋੜਾ ਜਿਹਾ ਘੁਮਾ ਕੇ ਦੂਜੀ ਵਾਰੀ ਦੇਂਦਾ ਦੇ, ਦੂਜੀ ਵਾਰੀ ਦੇਂਦਾ ਦੇ ਦੇ। ਲੈਂਦੇ ਲੈਂਦੇ ਥੱਕ ਪਾਹੇ, ਲੈਂਦੇ ਥੱਕ ਪਾਹੇ।
ਦੁਬਾਰਾ ਦੇਖ ਲਓ। ਦੇਂਦਾ ਦੇ ਲੈਂਦੇ ਥਕ ਪਾਖੇ ਪਾਖੇ, ਜੁਗ ਜੁਗਾ ਜੁਗੰਤਰ ਜੁਗਾ ਜੁਗੰਤਰ ਖਾਹੀ ਖਾਹੀ ਖਾਹੀ। ਹਰਕਤ ਹੈ। ਖਾ ਖਾਹੀ ਜੁਗਾ ਜੁਗੰਤਰ ਖਾਹੀ ਖਾਹੀ। ਪੀਸ। ਦੁਬਾਰਾ ਸਿੱਖ ਲਓ। ਦੇਂਦਾ ਦੇ, ਜਾਂ ਇਉਂ ਕਹਿ ਲਓ, ਦੇਂਦਾ ਦੇ ਲੈਂਦੇ ਥਕ ਪਾਖੇ, ਲੈਂਦੇ ਥਕ ਪਾਖੇ, ਐਵੇਂ ਕਹਿ ਸਕਦੇ ਹੋ, ਜਾਂ ਲੈਂਦੇ ਥਕ ਪਾਖੇ ਜਾਂ ਪਾਖੇ, ਇਹ ਹਰਕਤ ਹੈ। ਜੁਗਾ ਜੁਗੰਤਰ ਖਾਹੀ ਖਾਹੀ ਖਾਹੀ, ਜੁਗਾ ਜੁਗੰਤਰ ਖਾਹੀ ਖਾਹੀ। ਸੋ ਆਓ ਹੁਣ ਅੰਤਰਾ ਸਿੱਖਦੇ ਹਾਂ। ਗਾਵੇ ਕੋ, ਧਿਆਨ ਨਾਲ ਸਮਝਿਆ ਜੇ ਤੇ ਥੋੜੇ ਜਿਹੇ ਨਾ ਅੱਖਰ ਇਕੱਠੇ ਕਹਿਣੇ ਪੈਣੇ ਨੇ ਆਪਾਂ ਨੂੰ। ਗਾਵੇ ਕੋ, ਗਾਵੇ ਕੋ ਤਾਣ ਖੋਵੇ ਕਿਸ ਤਾਣ, ਇਕੱਠਾ ਬੋਲਣਾ ਪੈਣਾ। ਗਾਵੇ ਕੋ, ਗਾਵੇ ਕੋ, ਇੱਥੇ ਰੁਕਣਾ। ਤਾਣ ਤਾਣ ਖੋਵੇ ਕਿਸ ਤਾਣ, ਤਾਣ ਖੋਵੇ ਕਿਸ ਤਾਣ, ਆਣ ਆਣ ਗਾਵੇ ਕੋ ਦਾਤ ਜਾਣੇ ਨੀਸਾਣ। ਦੁਬਾਰਾ ਦੇਖ ਲਓ। ਗਾਵੇ ਕੋ ਤਾਣ ਖੋਵੇ ਕਿਸ ਤਾਣ, ਆਣ ਗਾਵੇ ਕੋ ਦਾਤ ਜਾਣੇ ਨੀਸਾਣ, ਗਾਵੇ ਕੋ ਦਾਤ ਜਾਣੇ।
ਨੀਸਾਨ ਗਾਵੇ ਕੋ।
ਹੁਣ ਦੇਖੋ ਥੱਲੇ ਕਿਵੇਂ ਆਉਣਾ।
ਗਾਵੇ ਕੋ ਦਾਤ ਜਾਣੇ ਨੀਸਾਨ। ਦੇਂਦਾ ਦੇ।
ਫਿਰ ਉੱਦਾਂ ਹੀ ਸਟਾਰਟਿੰਗ। ਹੁਣ ਆਓ ਸਿਮਰਨ ਸਿੱਖੀਏ।
ਵਾਹਿਗੁਰੂ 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 ਵਾਹਿਗੁਰੂ। ਉੱਪਰੋਂ ਦੀ ਆਓ। ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ।
ਹਰਕਤ।
ਵਾਹਿਗੁਰੂ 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 ਵਾਹਿਗੁਰੂ।
ਉੱਪਰੋਂ ਦੀ ਆ ਜਾਓ, ਜ਼ਿਆਦਾ ਵਧੀਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਸੋ ਆਓ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਦੇਂਦਾ ਦੇਹੀ ਦੇਂਦਾ ਦੇਹੀ, ਜਾਂ ਇੱਦਾਂ ਦੇਂਦਾ ਦੇਹੀ, ਜਾਂ ਸਿੱਧਾ ਦੇਂਦਾ ਦੇਹੀ। ਲੈਂਦੇ ਥੱਕ ਲੈਂਦੇ ਥੱਕ ਪਾਖੀ। ਦੇਂਦਾ ਦੇਹੀ ਜਾਂ ਦੇਂਦਾ ਦੇਹੀ ਲੈਂਦੇ ਥੱਕ।
ਪਾਖੀ। ਜੁਗਾ ਜੁਗੰਤਰ ਖਾਹੀ ਖਾਹੀ ਖਾਹੀ, ਜੁਗਾ ਜੁਗੰਤਰ ਖਾਹੀ ਖਾਹੀ ਖਾਹੀ, ਜੁਗਾ ਜੁਗੰਤਰ ਖਾਹੀ ਖਾਹੀ ਖਾਹੀ। ਹਰਕਤ ਹੈ। ਖਾਹੀ, ਜੁਗਾ ਜੁਗੰਤਰ ਖਾਹੀ ਖਾਹੀ। ਅੱਗੋਂ ਦੇਂਦਾ ਦੇਹੀ, ਦੁਬਾਰਾ ਸਮਝ ਲਓ। ਦੇਂਦਾ ਦੇਹੀ ਲੈਹੁ ਲੈਹੁੰਦੇ ਥਕ ਪਾਹੀ, ਜੁਗਾ ਜੁਗੰਤਰ ਖਾਹੀ ਖਾਹੀ ਖਾਹੀ, ਜੁਗਾ ਜੁਗੰਤਰ ਖਾਹੀ ਖਾਹੀ। ਗਾਵੈ ਕੋ ਅੰਤਰਾ, ਗਾਵੈ ਕੋ ਤਾਣ ਖੋਵੈ ਕਿਸ ਤਾਣ। ਦੁਬਾਰਾ ਦੇਖ ਲਓ। ਗਾਵੈ ਕੋ ਤਾਣ ਖੋਵੈ ਕਿਸ ਤਾਣ, ਆਨ ਆਨ। ਗਾਵੈ ਕੋ ਦਾਤ ਜਾਣੈ, ਦਾਤ ਜਾਣੈ ਨੀ ਜਾਣੈ ਨੀਸਾਨ। ਗਾਵੈ ਕੋ, ਦੁਬਾਰਾ ਦੇਖੋ। ਗਾਵੈ ਕੋ ਦਾਤ ਜਾਣੈ ਨੀਸਾਨ। ਥੱਲੇ ਕਿਵੇਂ ਆਉਣਾ ਹੁਣ ਦੇਖੋ। ਗਾਵੈ ਕੋ ਦਾਤ ਜਾਣੈ ਨੀਸਾਨ। ਦੇਂਦਾ ਦੇਹੀ ਲੈਂਦੇ ਥਕ ਪਾਹੀ, ਜੁਗਾ ਜੁਗੰਤਰ ਖਾਹੀ ਖਾਹੀ। ਹੁਣ ਸਿਮਰਨ ਸਿੱਖ ਲਓ। ਵਾਹਿਗੁਰੂ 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 ਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ। ਸਤ ਸਤ ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ।
ਸੋ ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ। ਥੋੜੀ ਜਿਹੀ ਕਿਤੇ ਕਿਤੇ ਕਾਲ ਇਸ ਵੀਡੀਓ 'ਚ ਹੋਈ ਹੋਵੇ ਤਾਂ ਸੈਟਿੰਗਸ ਵਿੱਚ ਜਾ ਕੇ ਆਪ ਜੀ ਸਪੀਡ ਘਟਾ ਕੇ ਦੇਖ ਸਕਦੇ ਹੋ, ਕਿਉਂਕਿ ਸਿਮਰਨ ਨਾਲ ਸਿਖਾਉਣ ਦੇ ਨਾਲ ਵੀਡੀਓ ਲੰਮੀ ਹੋ ਜਾਂਦੀ ਹੈ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।